ਸਾਰਾ ਕੋ ਭਰਾ ਹੁੰਦੇ ਹੈਗਾ ਨਿਕੜ ਸਾਰੇ ਬਿੱਟੇ ਪੁੱਠੇ ਵਾਲੇ ਆਜੇ ਜੀ ਇਹਨਾਂ ਦੇ ਪਿਤਾ ਬੈਠਾ ਹੀ ਪਿਤਾ ਲੜਕੇ ਦਾ ਜਿਹਦਾ ਜਿਹਦੀ ਡੈਥ ਹੋਈ ਹੈ ਯਾਰੀ ਚੰਗਾ ਲੱਗ ਰਿਹਾ ਤੁਹਾਨੂੰ ਇਹ ਕਰਨਾ ਸਾਰਾ ਨਾ ਕਰੋ ਮੇਰੀ ਰਿਕਵੈਸਟ ਹੈ ਤੁਹਾਨੂੰ ਬਾਕੀ ਤੁਹਾਡੀ ਮਰਜ਼ੀ ਹੈ ਜੀ ਕੋਈ ਚਾਹ ਨੂੰ ਨਹੀਂ ਕਰਦਾ ਹੁੰਦਾ ਸਰਦਾਰ ਜੀ ਇੱਕ ਮਿੰਟ ਮੈਂ ਇਹਨਾਂ ਨੂੰ ਕਹਿ ਰਿਹਾ ਜੀ ਤੁਹਾਨੂੰ ਮੈਂ ਨਹੀਂ ਕਹਿ ਰਿਹਾ ਸਰਦਾਰ ਜੀ ਮਤਲਬ ਇੱਕ ਡੈੱਡ ਬੋਡੀ ਪਈ ਹੈ ਤੇ ਫੋਟੋਆਂ ਖਿੱਚ ਰਿਹਾ ਚੰਗੀ ਕਰ ਕੋਈ ਨਹੀਂ ਹੋਵੇਗਾ ਮੇਰਾ ਕੰਮ ਲੱਗੇ ਆਪਣਾ ਨਹੀਂ ਕੰਮ ਲੱਗੇ ਕਿਹੜੇ ਪਰਿਵਾਰ ਵਾਲੇ ਕੋਈ ਆਇਆ ਜੀ ਸਾਰਾ ਪਰਿਵਾਰ ਹੀ ਨਹੀਂ ਖਾਸ ਕਿਨਾਂ ਦੇ ਬੱਚੇ ਇੱਕ ਤੋਂ ਬੰਦੇ ਸਾਰੇ ਚੱਲ ਲਾਗੇ ਸਵਾਰ ਕੀ ਚੋਨੇ ਕੀ ਹੈ ਜੀ ਆਪਾਂ ਦੱਸੋ ਅਸੀਂ ਤਾਂ ਕਾਰਵਾਈ ਕਰਨ ਨੂੰ ਤਿਆਰ ਆਂ ਗੱਡੀ ਖੜੀ ਹੈ ਮਾਲਕ ਵੀ ਆ ਜਾਂਦੇ ਨੇ ਡਰਾਈਵਰ ਵੀ ਆ ਜਾਏਗਾ ਉਦੋਂ ਕੋਈ ਇਸ 'ਚ ਦਿੱਕਤ ਤਾਂ ਹੈ ਨਹੀਂ ਕੋਈ ਮਾਲਕਾਂ ਨੂੰ ਬੁਲਾ ਲਓ ਜੀ ਮਾਲਕ ਆ ਜਾਂਦੇ ਨੇ ਪਰ ਕਾਰਵਾਈ ਤਾਂ ਮਤਲਬ ਡੈੱਡ ਬੋਡੀ ਉੱਥੇ ਜਾਏਗੀ ਮੈਨੂੰ ਉਹਨਾਂ 'ਚ ਕਰਨੀ ਨਹੀਂ ਟਾਈਮ ਬਹੁਤ ਹੋ ਗਿਆ 2 ਘੰਟੇ ਹੋ ਗਏ ਬੈਠੇ ਨੂੰ ਕਹਿੰਦੇ ਮਾਲਕ ਆ ਜਾਂਦਾ ਆ ਜਾਂਦਾ ਯਾਰ ਮਾਲਕ ਈਕੇ ਦਾਮ ਇਹ ਤਾਂ ਨਹੀਂ ਹੈਗਾ ਵੀ ਮਾਲਕ ਨਾਲ ਹੀ ਸਿਰੇ 2 ਘੰਟੇ ਹੋ ਗਏ ਵੇਟ ਕਰੀ ਰਿਹਾ ਆ ਜਾ ਆ ਰਹੇ ਆ ਮਾਲਕ ਕੋਈ ਇਹ ਨਹੀਂ ਪਹਿਲਾਂ ਆ ਕੇ ਗਏ ਸਾਨੂੰ ਮਿਲ ਕੇ ਗਏ ਪਰ ਪਹਿਲਾਂ ਕਿਹੜਾ ਮਾਲਕ ਇੱਥੇ ਆ ਕੇ ਗਿਆ ਯਾਰ ਉਹ ਸਾਡਾ ਤਕਸੂਰ ਤਾਂ ਨਹੀਂ ਉਹ ਤਾਂ ਉਹਨਾਂ ਤੋਂ ਪੁੱਛਾਂਗੇ ਨਾ ਅਸੀਂ ਉਹ ਗਲਤ ਹੈ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਤਾਂ ਉਹਨਾਂ ਤੋਂ ਪੁੱਛਾਂਗੇ ਵੀ ਕਿਉਂ ਮਤਲਬ ਨਾਰਮਲੀ ਐਕਸੀਡੈਂਟ ਚ ਕੀ ਮੇਰੀ ਗੱਲ ਸੁਣੋ ਸਦਾ ਜੀ ਜਾਂ ਤਾਂ ਅਸੀਂ ਕਾਰਵਾਈ ਤੋਂ ਭੱਜਦੇ ਹੋਈਏ ਫਿਰ ਤਾਂ ਤੁਸੀਂ ਮਾਲਕਾਂ ਦਾ ਗੱਲ ਕਰੋ ਅਸੀਂ ਤਾਂ ਜੋ ਜਿਹਦਾ ਨਾਮ ਲਿਖਾਉਂਗੇ ਬਾਇ ਨੇਮ ਹੈਗਾ ਬਾਇ ਨੇਮ ਤੁਸੀਂ ਪਰਚਾ ਦਰਜ ਕਰਾਓ ਅਸੀਂ ਕਾਰਵਾਈ ਕਰੀਏ ਤੇ ਔਰ ਇਹ ਆਫੈਂਸ ਕੋਈ ਇਹ じゃ ਵੀ ਆਫੈਂਸ ਨਹੀਂ ਹੈਗਾ ਵੀ ਉਹ ਨੂੰ ਆਪਾਂ ਫਾਇਲ ਆਦਾਂਗੇ ਗਲਤ ਸਮਝਿਆ ਕਰੋ ਨਾ ਮਤਲਬ ਜਦੋਂ ਪੇਸ਼ ਹੋ ਗਿਆ ਇੱਕ ਵਾਰ ਉਹਦੀ ਫਾਰਮੈਲਿਟੀ ਕਰਕੇ ਉਹਨੂੰ ਜ਼ਮਾਨਤ ਤੇ ਛੱਡਣਾ ਪੈਣਾ ਜੋ ਕਾਨੂੰਨ ਕਹਿੰਦਾ ਇਹ ਤੁਹਾਨੂੰ ਵੀ ਪਤਾ ਹੈ ਲੈ ਮਗਰ ਤੁਸੀਂ ਬਿਆਨਤਾ ਲਿਖਾਓ ਨਾ ਸਾਨੂੰ ਪਹਿਲਾਂ ਆਪਾਂ ਨਹੀਂ ਜੀ ਠੇਕੇਦਾਰ ਬਰਾਉ ਦੇ ਕੋਈ ਬਿਆਨ ਨਹੀਂ ਸਾਡਾ ਜੀ ਅਰ ਜੀ ਅੰਨ੍ਹਾ ਕੋ ਦੱਟ ਦਿੰਦੇ ਨੇ ਤਾਂ ਬੰਦੇ ਲੈ ਕੇ ਜਮਾਨਤ ਕਰਦੇ ਪਰਸੋ ਜੇ ਜਮਾਨਤਤਾ ਜੀ ਹੋ ਜਾਏ ਕਰ ਜਮਾਨਤਤਾ ਹੋ ਜਾਂਦਾ ਜੀ ਇਹਨਾਂ ਦਾ 1 ਕਿਲੋਮੀਟਰ ਪੀਸ ਲੈ ਕੇ ਆਇਆ ਇੱਧਰ ਬਰ ਬਰ ਜਮਾਨਤ ਹੋ ਜੂਏ ਤਾਂ ਜਿਹੜਾ ਬੰਦਾ ਹੋਣੀ ਆ ਸਕਦਾ ਤਰੀਕਾ ਤੇ ਥੋੜੀ ਉਹ ਕਹਿੰਦੇ ਤਾਂ ਉਹ ਨਾਲ ਹੀ ਨਹੀਂ ਹੈ ਜੀ ਜਾਨਤੋਜ ਤਾਂ ਕੱਲ ਨੂੰ ਫੇਰ ਲਾ ਦ ਦੇਣਗੇ ਜੀ ਉਹ ਬਰਤੂ ਬਿਆਨ ਲਿਖਾਓ ਜੀ ਅ ਆਨਸਾਰ ਉਹਨਾਂ ਨੇ ਮੀਡੀਆ ਨੂੰ ਵੀ ਜਿਹੜਾ ਉਹਨਾਂ ਦਾ ਰਵਈਆ ਰਿਹਾ ਉਹ ਬੇਹੱਦ ਮੰਦਪਾਗਾ ਰਿਹਾ ਸੋ ਡੈਪਟੀ ਸਾਹਿਬ ਦੇ ਇਹਨਾਂ ਸ਼ਬਦਾਂ ਨੇ ਜਿਹੜੇ ਪੀੜਤ ਪਰਿਵਾਰ ਦੇ ਜ਼ਖਮਾਂ ਤੇ ਮਲਮ ਲਾਉਣ ਦੀ بجائے ਜਿਹੜਾ ਉਹਨਾਂ ਤੇ ਨੂਨ ਛੜਕਣ ਦਾ ਕੰਮ ਕੀਤਾ ਸੋ ਜਿਹੜੀ ਜਿਹੜਾ ਅਫਸੋਸ ਹੈ ਉਸ ਤੋਂ ਜ਼ਿਆਦਾ ਉਹ ਵਿਰਜਵਾਨਤ ਕੋਈ ਨਹੀਂ ਲਾ ਸਕਦਾ ਹਾਂਜੀ ਫਿਰ ਖੁੱਲੇ ਛੱਡ ਦੇਣਾ ਇਹਨਾਂ ਨੂੰ ਖੁੱਲੇ ਛੱਡਣ ਦਾ ਮੈਂ ਨਹੀਂ ਕਹਿ ਰਿਹਾ ਖੁੱਲੇ ਛੱਡਣ ਵਾਲੀ ਤਾਂ ਨਹੀਂ ਕਰ ਰਿਹਾ ਬਾਹੇ ਲਾ ਦੇਣਗੇ ਇਹਨਾਂ ਨੂੰ ਤੇ ਇਹਨਾਂ ਨੂੰ ਮਰਨ ਨੂੰ ਇਹੀ ਨਿਕਲਿਆ ਕੋਈ ਖੁੱਲੇ ਨਹੀਂ ਛੱਡਣ ਲੱਗੇ ਹਾਂਜੀ ਇਹਨਾਂ ਦੀ ਗੱਡੀ ਬੰਦ ਰਹੇਗੀ ਠੀਕ ਡਰਾਈਵਰ ਦਾ ਲਾਇਸੈਂਸ ਬੰਦ ਰਹੇਗਾ ਓਨੀ ਦੇਰ ਗੱਡੀ ਨਹੀਂ ਇਹਨਾਂ ਛੁੱਟੇਗੀ ਹਾਂਜੀ ਥੋੜੇ ਨਾਲ ਕੋਈ ਗੱਲ ਕਰਨਗੇ ਉਹਨਾਂ ਨੂੰ ਬੁਲਾ ਕੇ ਆਪਾਂ ਕੀ ਕਰਨਾ ਕੀ ਚਾਹੁੰਦੇ ਮੈਨੂੰ ਇੱਕ ਗੱਲ ਦੱਸੋ ਪਰਚਾ ਹੋਊਗਾ ਜੀ ਨਾਲ ਪਰਚਾ ਕਿਤੇ ਵੀ ਹੋਊਗਾ ਪਰਚਾ ਤੁਸੀਂ ਬਿਆਨ ਲਿਖਾਓ ਅਸੀਂ ਮਾਲਕ ਦਾ ਨਾਂ ਵਿੱਚ ਪਾਉਣੇ ਅਸੀਂ ਗੱਲ ਸੁਣਾਉਂਦਾ ਜੇ ਸੋਣਾ ਲੱਗੇ ਜੀ ਠੀਕ ਤੇ ਜਾਵੜੇ ਗਈ ਬੰਦਾ ਫਿਰ ਕੀ ਕਰਨਾ ਚਾਹੁੰਦੇ ਆਪਾਂ ਉਹਨਾਂ ਨੂੰ ਬੁਲਾਓ ਨਾ ਹੀ ਸਾਡੇ ਬੰਦੇ ਸਾਡੇ ਪੂਰੇ ਬੰਦਾ ਬੈਠ ਗਏ ਇੱਕ ਡੈਡ ਬੋਡੀ ਪਈ ਹੈ ਇਹਨੂੰ ਇਹਨੂੰ ਆਪਾਂ ਕਰ ਲਈਏ ਉਹਨਾਂ ਨੂੰ ਤਾਂ ਬੁਲਾ ਕੇ ਗੱਲ ਕਰਾ ਦਿੰਦੇ ਇੱਥੇ ਥੋੜਾ ਕਰਾ ਦਿੰਦੇ ਇਹਨੂੰ ਭੇਜੀ ਆਪਾਂ ਅਸੀਂ ਚੱਕਣੀ ਨਹੀਂ ਹੋਣਾ ਚਾਹੀਦਾ ਆ ਗਿਆ ਵੀਰ ਚਲੋ ਥੋੜੀ ਮਾਰੀ ਇਹ ਚੇ ਚ ਮੇਰੇ ਵੱਲੋਂ ਕੁਝ ਨਹੀਂ ਫਿਰ ਥੋੜੀ ਮਾਰੀ ਜਿੰਨਾ ਟਾਈਮ ਬਾਲ ਕੜੀ ਆਉਂਦੇ ਸੀ ਬੋਲੋ ਤੁਸੀਂ ਪਹਿਲਾਂ ਕਿ ਕੋਈ ਗੱਲ ਨਹੀਂ ਪੁੱਛੀ ਤੁਸੀਂ ਕੀ ਬੋਲੇ ਅਸੀਂ ਫਸੀ ਲਾ ਦੇਾਂਗੇ ਅਸੀਂ ਜਵਾਨ ਦੇ ਦੇ ਕੇ ਕਰਨਾ ਮੈਂ ਪਹਿਲਾਂ ਗੱਲ ਕੀਤੀ ਉਹਨਾਂ ਨਾਲ ਤੁਸੀਂ ਗੱਲ ਗੱਲ ਨਹੀਂ ਸਰ ਤੁਸੀਂ ਪਹਿਲਾਂ ਗੱਲ ਇਹਨਾਂ ਦੇ ਪੱਖ ਦੀ ਕਰੋ ਵੀ ਆਪਾਂ ਨੂੰ ਤੁਸੀਂ ਸਾਰੀ ਗੱਲ ਬੋਲੇ ਕੰਪਨੀ ਦੇ ਪੱਖ ਦੀ ਤੁਸੀਂ ਟੈਂਟਰ ਨਾਲ ਦੇ ਪੱਖ ਦੀ ਤੁਸੀਂ ਟਰੈਵਲ ਦੇ ਪੱਖ ਦੀ ਮਾਲਕ ਦੀ ਅਸੀਂ ਅਸੀਂ ਪੁਲਿਸ ਕੀਤੀ ਕਰ ਲਈਏ ਸਾਲ ਨੂੰ ਬੜਾ ਪੁਲਿਸ ਕੀਤੀ ਕਰ ਲਈਏ ਅਸੀਂ ਤਾਂ ਕਰਾਤੀ ਉਹਦੀ ਵੀ ਤਾਂ ਜਵਾਨ ਦੇਤੀ ਇਹ ਲਾਹੌਜ਼ ਦੇਤੀ ਹੋਵੇ ਸਾਨੂੰ ਇਹ ਨਹੀਂ ਪਤਾ ਪਰਚਾ ਦਿੱਤੇ ਬਿਨਾ ਕਿਹੜੀ ਜ਼ਮਾਨਤ ਹੋ ਜੂਗੀ ਕੋਈ ਪਤਾ ਲੱਗਦਾ ਜੀ ਕੋਈ ਪਤਾ ਨਹੀਂ ਲੱਗਦਾ ਕੋਈ ਪਤਾ ਨਹੀਂ ਲੱਗਦਾ ਤੇ ਅੱਜ ਅੰਨੀ ਪੂਰੀ ਸਰਕਾਰ ਦੀ ਮਾਰਤਾਂ ਦੇ ਵਿੱਚ ਲੱਗੋ ਪੁਲਿਸ ਹੋਈ ਫਿਰਦੀ ਆ ਅੰਨੇ ਲੋਕ ਹੋਈ ਫਿਰਦੇ ਆ ਇਹ ਮਾੜੀ ਗੱਲ ਆ ਕੀ ਹੁੰਦਾ ਇਹ ਕੀ ਬੰਦਾ ਕੌਣ ਆ ਜੀ ਸਹੀ ਕਿਹੜਾ ਉਹ ਜਾਣਦਾ ਸਾਡੇ ਕੋਲ ਬੰਦਾ ਫਿਰਦਾ ਆ ਅਸੀਂ ਸਾਰਾ ਪਰਚਾ ਕਰਦੇ ਨਾਲ ਵੀ ਹੁੰਦਾ ਪੁਲਿਸ ਵੀ ਕੰਮ ਇੰਨਾ ਕਰਦੇ ਫਾਂਸੀ ਵੀ ਲਾ ਸਕਦੀ ਆ ਪੁਲਿਸ ਵੀ ਕੰਮ ਤੁਸੀਂ ਕੋਈ ਲਿਖਾਉਂਗੇ ਤਾਂ ਕੁਝ ਕਾਰਵਾਈ ਹੋਊਗੀ ਐਦਾਂ ਕਿਦਾਂ ਕਰਦਗੇ ਪੋਸਟ ਲਗਾਉਣ ਸਾਨੂੰ ਲਿਖਾਤਾ ਦੋ ਸਾਨੂੰ ਪੋਸਟ ਲਗਾਉਂਗਾ ਵੀ ਤੁਸੀਂ ਇਹ ਨਹੀਂ ਬੋਲੇ ਬੱਲਾ ਮਰ ਜਾ ਇੱਕ ਦੀ ਇਸ ਨੇ ਇੱਕ ਉਹਦੀ ਨਹੀਂ ਮਰਦਾ ਸੋ ਨੁ ਕੋਈ ਹਮਦਰਦੀ ਨਹੀਂ ਕੋਈ ਪਿਆਰ ਨਹੀਂ ਰੱਖਦਾ ਆਪਰੇ ਘਟੋਗਾ ਨਾਲ ਉਹ ਨੌਂ ਜਿਹਨੂੰ ਪੁੱਤ ਮਾਰ ਗਿਆ ਭਾਵੇਂ ਹਮਦਰਦੀ ਕੌਲੇ ਨਾਲ ਹੋਣੀ ਚਾਹੀਦੀ ਆ ਹਾ ਹੁਣ ਚਾਹੀਦੀ ਗੱਲਾ ਮੁੰਡਾ ਸੀਗਾ ਜੀ ਕੱਲ ਨੂੰ ਖੇਲਾ ਘਟੀ ਸੀ ਲੱਗੇ ਮੈਂ ਗੱਲਾ ਦੇਖਦੇ ਹੋ ਕਿ ਤੁਹਾਨੂੰ ਅੱਜ ਪਰਚਾ ਦਰੋਥੋਂ ਮੋਟਰਸਾਈਕਲ ਦੇਖ ਲਈ ਉਥੋਂ ਵਜਾ ਹੋਇਆ ਤੇ ਇਥੋਂ ਦਾ ਹੀ ਘਰੀਂ ਤੇ ਲੈ ਕੇ ਤੁਰੇ ਆਇਆ ਹੈ ਵੀ ਕਸਾ ਹੀ ਉਹਨਾਂ ਦਾ ਜਪਾਨ ਤੋਂ ਹੋਈ ਜਾਣੀ ਉਹਨਾਂ ਦੀ ਹੋ ਜੂਗੀ ਕਿਹੜਾ ਫਾਂਸੀ ਲਾ ਦੇ ਇਹ ਗੱਲਾ ਨੇ ਗੱਲਾ ਮੁੰਡਾ ਸੀ ਉਹਨਾਂ ਨੇ ਮਵਾ ਕਰ ਦਿੱਤਾ ਗਿਆ ਸੀ ਇਹ ਫਿਰ ਤੂੰ ਸੌ ਕਰਨ ਤੋਂ ਪੁੱਛਦਾ ਤੇਰੀ ਇੱਸੀ ਆਇਆ ਨਾ ਕੱਢਿਆ ਉਹਦਾ ਸਖਿਨ ਜਾਪਦਾ ਕਰਿਆ ਹਾਂ ਉਹ ਜਿਸ ਨਾਲ ਮੈਂ ਸਾਰਾ ਉਹਨੇ ਪਾ ਦਿੱਤਾ ਉਹਦਾ ਨਾਮ ਅਸੀਂ ਆਪਾਂ ਨੂੰ ਦੱਸ ਦੇਣਾ ਡਰਾਈਵਰ ਦਾ ਨਾਮ ਵੀ ਦੱਸ ਦੇਣਾ ਬੜਾ ਨਾਮ ਹੀ ਕੀ ਦਿਖਾਵਾਗੇ ਕਿਹਦੇ ਦੇ ਮੁੰਡੇ ਨੇ ਮਤਲਬ ਜਗ੍ਹਾ ਦੇ ਡਰਾਈਵਰ ਦਾ ਨਾਮ ਵੀ ਦੱਸ ਦੇਣਾ ਫਿਰ ਦੋਨੇ ਮਾਲਕਾਂ ਨਾਲ ਸਾਧਰੋ ਸੇ ਸਾਰਾ ਕੁਝ ਕਰਾਂਗੇ ਫਿਰ ਕੋਈ ਨਹੀਂ ਸ਼ੁਕਰ ਕਰਦੇ ਇਹ ਬੰਦੇ ਨਾਲ ਹੱਲ ਵਜਦਾ ਤਰੀਕੇ ਨਾਲ ਇਹ ਗੱਲ ਆਪਾਂ ਆਪਾਂ ਬਣਨਾ ਤੇ ਸਾਰੇ ਭਰਾ ਕਿਹੜੇ ਇਹਨਾਂ ਬੋਸਾਂ ਕੋਲ ਖੜੋ ਇੱਧਰ ਨੂੰ ਆ ਜਿਓ ਬਾਈ ਬਣ ਕੇ ਇਹਨਾਂ ਆਪ ਜੇ ਗਲਤ ਨੇ ਕਰਦੇ ਕਰ ਲੈਣ ਦਿਓ ਕਿਉਂਕਿ ਜਿਹੜੇ ਹਿੰਮਦਰਦੀ ਹੈ ਇਹ ਇਹਨਾਂ ਹਿੰਮਦਾਰੀ ਰੱਖਦੇ ਘਰੀ ਪਰਿਵਾਰ ਨਾਲ ਉਹ ਆ ਕੇ ਬਹਿ ਜਾਓ ਕੋਈ ਜਾਣੇ ਆਪਾਂ ਬੰਦੇ ਫਿਰ ਸੱਜਰੇ ਨੇ ਜਿਹੇ ਬੰਦੇ ਨੂੰ ਫੋਨ ਲਾ ਦਿੰਦੇ ਆ ਤੇ ਕੋਈ ਨਹੀਂ ਜਿਵੇਂ ਨਿਭੜੂਗਾ ਜਿਵੇਂ ਪਰਿਵਾਰ ਖੁਸ਼ ਹੋਊਗਾ ਆਪਾਂ ਉਹ ਨਵੇੜਾਂਗੇ ਕਿਉਂਕਿ ਅਮੀਰਾ ਪੱਤਰਕਾਰ ਨੇ ਪਹਿਲਾਂ ਦੇਖ ਲਓ ਦੇਵੀ ਸਾਹਿਬ ਪੱਤਰਕਾਰ ਨੇ ਖੜਵਾਤੀ ਹੈ ਤੇ ਰਹਿੰਦੀ ਖੁੰਦੇ ਆਪਰੇ ਵੀ ਗੁੱਸਾ ਝਾੜਦੇ ਸੀਗੇ ਯਾਰ ਤੂੰ ਸੜਕ 'ਤੇ ਰੁਕੀ ਬੈਠਿਆ ਇਹ ਸਾਰੀਆਂ ਗੱਲਾਂ ਇਹਨਾਂ ਕਰਨ ਵਾਲਿਆਂ ਹੋਮੀਆਂ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਬੈਹ ਲਓ ਬਾਈ ਬਣ ਕੇ ਕੋਈ ਗੱਲ ਨਹੀਂ ਆਪਾਂ ਜਿਹੇ ਬੰਦੇ ਨੂੰ ਹੋਰ ਬੁਲਾ ਲੈਂਦਾ ਕਿ ਉਹਨੂੰ ਪੱਟਾ ਕਰ ਲਾਂਗੇ ਕੁਝ ਵੀ ਹੁੰਦਾ ਦਰੋੜਾ ਕੋਈ ਗੱਲ ਨਹੀਂ ਹਾਂ ਆਪਾਂ ਬੈਹ ਜਓ ਰਾਵਾਂ ਬਾਈ ਬਣ ਕੇ ਸਭ ਨਾਲ ਹੱਥ ਜੋੜ ਕੇ ਬੇਨਤੀ ਉਹ ਕਰਦਗੇ ਨਾ ਇਹ ਜੇ ਕੰਮ ਚ ਤਾਂ ਪਹਿਲਾਂ ਭਰਾ ਆ ਵੀ ਹੱਕਾ ਬੈਹ ਜਾਣਾ ਕਿਉਂਕਿ ਵਿਸ਼ੋਸ ਹੋਇਆ ਹੋਇਆ ਹੈ ਬਹੁਤ ਨੌਜਵਾਨ ਮੁੰਡਾ ਸੀ ਇੱਕ ਘਰ ਨਹੀਂ ਪੱਟੇਗਾ ਤਿੰਨ ਘਰ ਪੱਟੇਗਾ ਮੁੰਡਾ ਵਿਆਹ ਨਹੀਂ ਕਰਾਉਣਾ ਸੀ ਜਵਾਕ ਰੋਣਗੇ ਵਿਚਾਰੇ ਮਾਪੇ ਦਾ ਬੁਰਾ ਹਾਲ ਸੋਹਰਿਆ ਦਾ ਬੁਰਾ ਹਾਲ ਕਈ ਪਰਿਵਾਰ ਹੋ ਜਾਂਦੇ ਜਦੋਂ ਇਹਦੀ ਮਾਰੀ ਘਟਨਾ ਹੋ ਜਾਂਦੀ ਹੈ ਤੇ ਆਪਾਂ ਇਹਨਾਂ ਦੇ ਨਾਲ ਖੜਦਾ ਡਟ ਕੇ ਜੇ ਬੰਦੀਆਂ ਨੇ ਖੜਾ ਆਪਾਂ ਹੋਰ ਵੀ ਜੇ ਬੰਦੀਆਂ ਨੂੰ ਲੋੜ ਪਈ ਬੁਲਾ ਲਾਂਗੇ ਕੋਈ ਵੀ ਇਹ ਸਾਰੀਆਂ ਕਮੇਟੀਆਂ ਆਪਾਂ ਸਾਰੇ ਹੋਰਾਂ ਸੀ ਵਾਹੂ ਹੋਰ ਬਧੇਰੇ ਜਿਹੜਾ ਫਾਈਲਨ ਦੀਆਂ ਜਿਹੜੀਆਂ ਸੁਭਾਵਨਾਵਾਂ ਬਣ ਚੁੱਕੀਆਂ ਸੋ ਜਿਹੜੀਆਂ ਜੂਨੀਅਨ ਪਹੁੰਚੀ ਹੈ ਜਥੇਬੰਦੀ ਪਹੁੰਚੀ ਹੈ ਉਹਨਾਂ ਨੇ ਇਹ ਜਿਹੜਾ ਰੋਸ ਨੂੰ ਹੋਰ ਵੱਡਾ ਕਰਦੇ ਹੋਏ ਹੋਰ ਜਥੇਬੰਦੀਆਂ ਨੂੰ ਵੀ ਜਿਹੜਾ ਇੱਥੇ ਬੁਲਾਉਣ ਦਾ ਐਲਾਨ ਕੀਤਾ ਜਿੰਨਾ ਚਿਰ ਇਨਸਾਫ ਲਈ ਇਹ ਪਰਿਵਾਰ ਬੈਠਾ ਹੈ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਇਹ ਪਰਿਵਾਰ ਇੱਥੇ ਧਰਨੇ ਦੇ ਰੂਪ ਵਿੱਚ ਬੈਠੇ ਹੋਏ ਸੋ ਪੁਲਿਸ ਦੇ ਰਵੱਈਏ ਨੂੰ ਬੇहद ਮੰਦਪਾਗਾ ਦੱਸਿਆ ਸਾਰੇ ਹੀ ਜਿਹੜੇ ਇੱਥੇ ਬੈਠੇ ਪੀੜਤ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਸੋ ਪੁਲਿਸ ਤੋਂ ਅਜਿਹੀ ਉਮੀਦ ਨਹੀਂ ਲਾਈ ਜਾ ਸਕਦੀ ਸਗੀ ਕਿ ਜਿਹੜਾ ਹੈਗਾ ਉਹ ਪੀੜਤ ਪਰਿਵਾਰ ਦੇ ਨਾਲ ਖੜਨ ਦੀ ਬਜਾਏ ਉਹ ਜਿਹੜਾ ਘਟਨਾ ਵਾਲੇ ਜਿਹੜੇ ਟਰੱਕ ਵਾਲੇ ਦੇ ਹੱਕਜ ਵਿੱਚ ਜਾਂ ਉਹ ਕੰਪਨੀ ਵਾਲੇ ਦੇ ਹੱਕਜ ਭੁਗਤਣਗੇ ਸੋ ਬੜਾ ਮੰਦ ਭਾਗਾ ਜਿਹੜਾ ਰਵਈਆ ਨੇ ਬਾਗਾਪੁਰਾਣਾ ਦੇ ਡੀਐਸਪੀ ਦਾ ਕੁੱਲ ਮਿਲਾ ਕੇ ਇੱਥੇ ਰਿਹਾ ਸੋ ਜਿਵੇਂ ਜਿਵੇਂ ਜਿਹੜੀ ਜਿਹੜੀ ਕਾਰਵਾਈ ਜਿਵੇਂ ਜਿਵੇਂ ਅੱਗੇ ਵੱਧਦੀ ਹੈ ਤੁਹਾਡੇ ਸਾਹਮਣੇ ਉਸੇ ਸਤਰਾਂ ਜਿਹੜੀ ਕਾਰਵਾਈ ਤੁਹਾਡੇ ਧਿਆਨ ਵਿੱਚ ਲਿਆਂਦੀ ਜਾਊਗੀ